ਦੱਸ ਕਿਉਂ ਬਚਾ ਲਈਏ ਵੀ ਅਕਾਲੀ ਦਲ? ਠੇਕਾ ਲਿਆ ਸੀ ਅਕਾਲੀ ਦਲ ਬਚਾਉਣ ਦਾ? ਨਾ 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 ਨਾ, ਨਹੀਂ ਤਾਂ ਫਿਰ ਹੋਰ ਆ ਜਾਣਗੇ ਫਿਰ ਇੱਥੇ। ਅਕਾਲੀ ਦਲ ਬਚਾ ਲਓ। ਲੈ ਹੋਰ ਕੌਣ ਆ ਜਾਣਗੇ? ਭਗਵੰਤ ਮਾਨ ਹੋਰੀ ਆ ਜਾਣਗੇ ਨਾ, ਮਹਿੰਦਰ ਮਾਸਟਰ ਦਾ ਮੁੰਡਾ ਆ ਜਾਊਗਾ। ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ, ਮੈਨੂੰ ਇੱਕ ਸੀਟ ਚਾਹੀਦੀ ਹੈ, akali dal ਕੇ ਪਾਸ ਉਹ ਸੀਟ ਹੈ, क्या हरसिमरत जी आप एनडीए की सपोर्ट करेंगे? ਮੈਂ ਕਿਹਾ ਜੀ ਚੱਪਲਾਂ ਨਹੀਂ ਪਾਉਣੀਆਂ ਨੇ। ਇਹ ਕੋ ਮੈਂ ਕਿਹਾ ਜੀ ਮਨ ਬਾਬਾ ਬਾਬਾ ਜਿਵੇਂ ਕਹੋਗੇ ਉਵੇਂ, ਜਿਵੇਂ ਕਹੋਗੇ ਉਵੇਂ, ਬਸ ਜੀ ਬਾਬਾ ਬਾਬਾ ਨਿਬੜ ਗਿਆ ਗੱਲ, ਨਿਬੜ ਗਈ ਗੱਲ, ਨਿਬੜ ਗਈ ਬਸ। ਹਰੇਕ ਵੋਟਾਂ ਬਾਰੇ ਆਉਂਦੇ ਆ, ਸਾਨੂੰ ਬਚਾਓ ਜੀ। ਕਿਉਂ ਜੀ, ਤੁਹਾਨੂੰ ਕਿਉਂ ਬਚਾਈਏ ਵੀ? ਅਕਾਲੀ ਦਲ ਬਚਾ ਲਓ ਕਹਿੰਦੇ। ਲੈ ਦੱਸ ਕਿਉਂ ਬਚਾ ਲਈਏ ਵੀ ਅਕਾਲੀ ਦਲ? ਠੇਕਾ ਲਿਆ ਸੀ ਅਕਾਲੀ ਦਲ ਬਚਾਉਣ ਦਾ? ਨਾ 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 ਨਾ, ਨਹੀਂ ਤਾਂ ਫਿਰ ਹੋਰ ਆ ਜਾਣਗੇ ਫਿਰ ਇੱਥੇ। ਅਕਾਲੀ ਦਲ ਬਚਾ ਲਓ। ਲੈ ਹੋਰ ਕੌਣ ਆ ਜਾਣਗੇ? ਭਗਵੰਤ ਮਾਨ ਹੋਰੀ ਆ ਜਾਣਗੇ ਨਾ, ਮਹਿੰਦਰ ਮਾਸਟਰ ਦਾ ਮੁੰਡਾ ਆ ਜਾਊਗਾ। ਆਹੀ ਤਾਂ ਦੁੱਖ ਹੈ ਹੁਣ। ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ 'ਚ, ਰਾਜਸਥਾਨ ਕੋ ਜਾਣੇ ਵਾਲੇ ਪਾਣੀ ਕੀ ਰਾਇਲਟੀ ਚਾਹੀਏ। ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰਾਇਲਟੀ? ਉਹ ਤਾਂ ਕਦੇ ਬੋਲੇ ਨਹੀਂ। ਉਦੋਂ ਮੰਤਰੀ ਸੀ, ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ। ਹੁਣ ਭਗਵੰਤ ਮਾਨ ਆ ਗਿਆ, ਹੁਣ ਸਾਰੀਆਂ ਗੱਲਾਂ ਵਾਸਤੇ ਭਗਵੰਤ ਮਾਨ ਦੋਸ਼ੀ ਹੈ ਬਸ। ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ ਪਾਰਲੀਮੈਂਟ 'ਚ। ਮੈਨੂੰ ਬੜਾ ਵਧੀਆ ਲੱਗਿਆ, ਮੈਂ ਕਿਹਾ ਚਲੋ ਸ਼ੁਕਰ ਹੈ, ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਦ ਤਾਂ ਆਇਆ, ਨਹੀਂ ਤਾਂ ਪਾਣੀ ਕਿੱਥੇ ਯਾਦ। ਐਂ ਗਾਈ ਗੱਲ ਨਹੀਂ, ਬਾਤ ਨਹੀਂ ਯਾਰ। ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਕੇ ਅੱਜ ਲੈ ਸ਼ਰਤ ਲਾਓ ਮੇਰੇ ਨਾਲ, ਅੱਜ ਮੋਦੀ ਕਹਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ, ਮੈਨੂੰ ਇੱਕ ਸੀਟ ਚਾਹੀਦੀ ਹੈ, akali dal ਕੇ ਪਾਸ ਉਹ ਸੀਟ ਹੈ, क्या हरसिमरत जी आप एनडीए की सपोर्ट करेंगे? ਮੈਂ ਕਿਹਾ ਜੀ ਚੱਪਲਾਂ ਨਹੀਂ ਪਾਉਣੀਆਂ ਨੇ। ਇਹ ਕੋ ਮੈਂ ਕਿਹਾ ਜੀ ਮਨ ਬਾਬਾ ਬਾਬਾ ਜਿਵੇਂ ਕਹੋਗੇ ਉਵੇਂ, ਜਿਵੇਂ ਕਹੋਗੇ ਉਵੇਂ, ਬਸ ਜੀ ਬਾਬਾ ਬਾਬਾ ਨਿਬੜ ਗਿਆ ਗੱਲ, ਨਿਬੜ ਗਈ ਗੱਲ, ਨਿਬੜ ਗਈ ਬਸ। ਇਹਨਾਂ ਨੂੰ ਪਟਾਣ ਦਾ ਉਹ ਕਿਤੇ ਬਰਮਾ ਬੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਣੇ ਆ ਮੰਤਰੀ, ਉੱਥੇ ਚਲੇ ਜਾਣਗੇ ਇਹ। ਇੰਨੇ ਭੁੱਖੇ ਨੇ ਕੁਰਸੀ ਦੇ ਇਹ।
ਚੌਵੀ ਘੰਟੇ ਕੁਰਸੀ ਕੁਰਸੀ। ਉਹ ਘਰ ਪਾ ਲਿਆ ਬਾਦਲ ਪਿੰਡ 'ਚ ਘਰ ਪਾ ਲਿਆ, ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ। ਕਾਹਦਾ ਖਤਰਾ ਹੈ ਬਈ? ਖਤਰਾ ਕਾਹਦਾ? ਪੱਚੀ ਸਾਲ ਰਹੇ ਹੋ ਮੁੱਖ ਮੰਤਰੀ, ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ, ਖਤਰਾ ਕਾਹਦਾ ਉੱਥੇ? ਉਹ ਲਾ ਲਏ ਏਡੇ ਏਡੇ ਦਰਵਾਜ਼ੇ ਚਿਣ ਲਏ ਵੀ ਅੰਦਰ ਨਾ ਕੋਈ ਵੜ ਜੇ। ਉੱਥੇ ਕਾਂ ਕਿਤੇ ਗਲਤੀ ਨਾਲ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ, ਤਿਲਕ ਜਾਂਦਾ ਨਾ। ਇਟਲੀ ਤੋਂ ਲਿਆਂਦਾ ਮਾਰਬਲ, ਕਿੱਥੋਂ ਆਇਆ ਮਾਰਬਲ ਇਹ? ਆਪਣਾ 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 ਖੂਨ ਆ ਉਹ, ਮਾਰਬਲ ਨਹੀਂ ਹੈਗਾ, ਆਪਣਾ ਖੂਨ ਹੈ। ਇੱਕ ਚੰਡੀਗੜ੍ਹ ਪਾਈ ਬੈਠੇ ਆ ਸੁੱਖ ਵਿਲਾਸ, ਉਹ ਤਾਂ ਮੈਂ ਕਰ ਲਿਆ, ਕੱਢ ਲਏ ਕਾਗਜ਼ ਉਹ ਤਾਂ ਮੈਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਊਂਗਾ ਮੈਂ। ਕਮਾਲ ਹੈ, ਹੱਦ ਹੈ। ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ। ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ? ਉਹੀ ਦੋ ਢਾਈ ਰੋਟੀਆਂ ਖਾਣੀਆਂ ਨੇ, ਉਹੀ ਪੰਜ ਛੇ ਫੁੱਟ ਦਾ ਮੰਜਾ ਹੈ, ਉਹੀ ਕੂਲਰ, ਉਹੀ ਏਸੀ ਹੈ। ਇਹ ਤੋਂ ਬਾਅਦ ਹੋਰ ਕਰ ਕੀ ਲਓਗੇ ਤੁਸੀਂ ਫਿਰ? ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ? ਦੁੱਖ ਇਸ ਗੱਲ ਦਾ ਬਸ। ਸੁਖਬੀਰ ਬਾਦਲ ਨੂੰ ਕਹੋ ਪੰਜ ਪਿੰਡਾਂ ਦੇ ਨਾਂ ਲੈ ਕੇ ਦਿਖਾਈ, ਭਲਾਈਆਨਾ, ਉਹ ਐਂ ਕਹੂਗਾ, ਕਿਉਂਕਿ ਅੰਗਰੇਜ਼ੀ 'ਚ ਪੜ੍ਹਦੇ ਆ ਨਾ, ਭਲਾਈਆਨਾ ਨਹੀਂ ਕਹਿੰਦਾ, ਭਲਾਈਆਨਾ। ਉਹਨੂੰ ਕੀ ਪਤਾ, ਕਦੇ ਪਿੰਡਾਂ 'ਚ ਆਇਆ ਹੋਵੇ ਤਾਂ ਪਤਾ ਲੱਗੇ। ਜਦੋਂ ਤਾਂ ਪੁੱਤ ਮਰ ਰਹੇ ਸੀ, ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ, ਉਦੋਂ ਬਾਪੂ ਨੇ ਭੇਜਤਾ ਬਾਹਰ, ਨਾ ਪੁੱਤ ਤੂੰ ਨਾ ਮਰ ਜੀਂ ਕਿਤੇ। ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ, ਕਹਿੰਦਾ ਆ ਜਾ ਪੁੱਤ ਤੂੰ ਸੀ ਡਿਪਟੀ ਸੀਐਮ ਹੈ। ਡਿਪਟੀ ਸੀਐਮ ਬਣ ਗਿਆ ਜੀ, ਘਰੇ ਹੀ ਡਿਪਟੀ ਸੀਐਮ, ਆਪਦੇ ਘਰੋਂ ਹੀ ਬਣਾਉਣਾ ਸੀ, ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ, ਉਹਨੇ ਵੀ ਆਉਣਾ। ਸੋ ਇਸ ਕਰਕੇ ਵੀਰੋ, ਮੇਰੇ ਬਜ਼ੁਰਗ ਬੈਠੇ, ਸ਼ਾਇਦ ਉਹਨਾਂ ਨੇ ਵੀ ਮਨ 'ਚ ਇਹ ਗੱਲ ਸ਼ਿਕਵਾ ਹੋਊਗਾ ਕਿ ਇਹ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਹਾਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ।